Vaisakhi ਦੇ ਤਿਉਹਾਰ ਤੇ Hotel King Virat Dasuya ਦੇ ਰੈਸਟੋਰੈਂਟ ਦੇ ਵਿੱਚ ਲਗਾਏ ਗਏ ਭਾਰੀ ਆਫਰ। ਜੋ ਵੀ ਕਸਟਮਰ Hotel King Virat Dasuya ਦੇ ਰੈਸਟੋਰੈਂਟ ਦੇ ਵਿੱਚ ਬ੍ਰੇਕਫਾਸਟ, ਲੰਚ, ਡਿਨਰ ਕਰੇਗਾ, ਉਹਨਾਂ ਨੂੰ ਮਿਲੇਗਾ ਫਲੈਟ ਦਸ ਪਰਸੈਂਟ ਡਿਸਕਾਊਂਟ ਦਾ ਆਫਰ। ਇਹ ਆਫਰ ਅੱਜ ਤੋਂ ਲੈ ਕੇ vaisakhi ਤੱਕ ਚੱਲਣਗੇ। ਤੁਸੀਂ ਆਪਣੇ ਯਾਰਾਂ ਦੋਸਤਾਂ ਨਾਲ, ਫੈਮਿਲੀ ਨਾਲ, ਫਰੈਂਡਸ ਨਾਲ ਆ ਕੇ ਸਵਾਦਿਸ਼ਟ ਖਾਣੇ ਦਾ ਆਨੰਦ ਮਾਣ ਸਕਦੇ ਹੋ। Hotel King Virat ਦੇ ਰੈਸਟੋਰੈਂਟ ਬਾਰੇ ਜੇ ਕੋਈ ਵੀ ਤੁਸੀਂ ਇਨਫੋਰਮੇਸ਼ਨ ਲੈਣਾ ਚਾਹੁੰਦੇ ਹੋ, ਤਾਂ ਹੇਠਾਂ ਦਿੱਤੇ ਨੰਬਰਾਂ ਤੇ ਤੁਸੀਂ ਕੰਟੈਕਟ ਕਰ ਸਕਦੇ ਹੋ।